ਮਾਰਤਾ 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 ਗਰਲਫ੍ਰੈਂਡ ਦਾ ਬੋਏਫ੍ਰੈਂਡ ਮਾਰਤਾ ਇੱਕ ਘਟਨਾ ਹੈ ਮੁਹਾਲੀ ਦੀ ਜਿੱਥੇ ਕਿ 24 ਘੰਟੇ ਪਹਿਲਾਂ ਇੱਕ ਕਤਲ ਦੀ ਸੰਸਨੀਖੇਜ ਵਾਰਦਾਤ ਹੋਈ ਇੱਕ ਸ਼ਖਸ ਆਪਣੇ ਦੋਸਤ ਨਾਲ ਐਕਟਿਵਾ 'ਤੇ ਜਾ ਰਿਹਾ ਸੀ ਰਾਹ ਦੇ ਵਿੱਚ ਐਕਟਿਵਾ 'ਤੇ ਫੂਕ ਭਰਾਣ ਲਈ ਰੁਕਦਾ ਤੇ ਇਸ ਦੌਰਾਨ ਉਸ ਦਾ ਕਤਲ ਹੋ ਜਾਂਦਾ ਪੁਲਿਸ ਵੀ ਮਤੇਅਤ ਹੋ ਜਾਂਦੀ ਹੈ ਕਿ ਆਖਰਕਾਰ ਇਸ ਤਰੀਕੇ ਦੀ ਨਾ ਸ਼ਰਿਆਮ ਵਾਰਦਾਤ ਕਿਵੇਂ ਹੋ ਗਈ ਆਖਰਕਾਰ ਪੁਲਸ ਐਨਾ ਨੂੰ ਫੜ ਲੈਂਦੀ ਹੈ ਇਹਨਾਂ ਦੀ بگੜੀ ਚਾਲ ਤੁਸੀਂ ਦੇਖ ਹੀ ਸਕਤੇ ਹੋ ਪੁਲਸ ਨੇ ਸਸਨੀ ਖੇਜ ਖੁਲਾਸਾ ਕੀਤਾ ਪੁਲਸ ਦਾ ਤਾਵਾ ਕਿ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਯਾਨੀ ਕਿ ਪੋਸਟ ਕਸਟਡੀ ਦੇ ਵਿੱਚ ਜਿਨ੍ਹਾਂ ਦੀ ਚਾਲ ਵਿਗੜੀ ਹੈ ਉਹ ਚਾਲ ਪੁਲਸ ਨੇ ਬਗਾੜੀ ਹੈ ਕਿਉਂਕਿ ਪੁਲਸ ਨੇ ਇਹਨਾਂ ਨੂੰ ਇਹਨਾਂ ਦੀ ਰਚੀ ਸਾਜ਼ਿਸ਼ ਹੀ ਗ੍ਰਿਫਤਾਰ ਕੀਤਾ ਇਹਨਾਂ 'ਤੇ ਦੋਵਾਂ ਤੇ ਇਲਜ਼ਾਮ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਦਾ ਚੱਕਰ ਇੱਕ ਲੜਕੀ ਨਾਲ ਸੀ ਸੋ ਇਸ ਨੂੰ ਲੱਗਦਾ ਸੀ ਕਿ ਇਸ ਦੇ ਗਰਲਫ੍ਰੈਂਡ ਦਾ ਇੱਕ ਨਵਾਂ ਬੁਆਏਫ੍ਰੈਂਡ ਪਨ ਗਿਆ ਹੈ ਬਸ ਇਸੇ ਸ਼ੱਕ ਦੇ ਵਿੱਚ ਇਹਨਾਂ ਨੇ ਉਹ ਮੁੰਡਾ ਕਤਲ ਕਰ ਦਿੱਤਾ ਫਿਲਹਾਲ ਪੁਲਿਸ ਨੇ ਖੁਲਾਸਾ ਕੀਤਾ ਹੈ ਕਿਵੇਂ ਹੋਈ ਇਹ ਵਾਰਦਾਤ ਕਿਵੇਂ ਸੁਲਝਿਆ ਕੇਸ ਤੁਸੀਂ ਵੀ ਦੇਖ ਲਵੋ ਪੰਜਾਬ ਦੇ ਮੋਹਾਲੀ ਦੇ ਵਿੱਚ ਇਸ ਅਜੀਬ ਲਵ ਸਟੋਰੀ ਦਾ ਦੀ ਐਂਡ ਦਨਿਕ ਮੇਲ ਪੰਜਾਬੀ ਟੀਵੀ ਦੇ ਲਈ ਰਮੇਸ਼ ਕੁਮਾਰ ਤਿਰਪਾ ਹਾਂਜੀ ਕੱਲ 23 ਨੂੰ ਸਵੇਰੇ अर्ਲੀ ਮਾਰਨਿੰਗ ਤਕਰੀਬਨ 2:30 ਦੇ ਵਜੇ 2:30 ਵਜੇ ਕਦਲਾਵਰ ਸਿੰਘ ਨਾਮ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਕੋਦੇ ਨਾਲ ਜਿਹੜਾ ਮੁੰਡਾ ਜਿਹੜਾ ਉਹਦਾ ਨਾਲ ਜਿਹੜਾ ਰਾਈਡਰ ਸੀਗਾ ਸਕੂਟਰੀ ਤੇ ਉਹਨੂੰ ਜਖਮੀ ਕਰਤਾ ਸੀਗਾ ਤੇ ਉਸੇ ਸਬੰਧ ਦੇ ਵਿੱਚ ਜਿਹੜਾ ਜਿਸ ਪ੍ਰੋਪੋਜ਼ਲ ਤੁਰੰਤ ਕਾਰਵਾਈ ਕਰਦੇ ਹੋਏ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਜਿਹੜਾ ਜਿਹੜੀ ਅੰਨੇ ਕਤਲ ਦੀ ਜਿਹੜੀ ਗੁੱਥੀ ਸੀ ਉਹਨੂੰ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਹੜਾ ਇੱਕ ਪਹਿਲਾ ਦੋਸ਼ੀ ਹੈ ਸੋਨੂ ਆ ਇਹ ਆਪਣਾ ਪੰਚਕੂਲਾ ਦਾ ਰਹਿਣ ਵਾਲਾ ਤੇ ਪਿੱਛੋਂ ਇਹ ਮਣੀ ਮਾਝ ਦਾ ਰਹਿਣ ਵਾਲਾ ਜਿਹੜਾ ਦੂਸਰਾ ਦੋਸ਼ੀ ਹੈ ਇਹ ਵਰਨਨ ਰਾਏ ਹੈ ਇਹ ਬੀਸਿਕਲੀ ਦਿੱਲੀ ਦਾ ਰਹਿਣ ਵਾਲਾ ਬਟ ਇਹ ਇੱਥੇ ਰੈਂਟ ਤੇ ਰਹਿ ਰਿਹਾ ਸੀਗਾ ਅ ਦੋਨੋਂ ਜੀ ਕੋਈ ਕੰਮ ਨਹੀਂ ਕਰਦੇ ਕਿ ਇਹ ਜਿਹੜਾ ਤਾਂ ਸੀਗਾ ਵਰੁਣ ਪਹਿਲਾਂ ਇਹ ਰੇੜੀ ਲਾਉਂਦਾ ਰਿਹਾ ਬਟ ਉਹ ਵੀ ਇਹਨੇ ਕੰਮ ਛੱਡਤਾ ਸੀਗਾ ਤੇ ਜਿਹੜਾ ਸੋਨੂ ਆ ਇਹ ਵੀ ਕੋਈ ਕੰਮ ਨਹੀਂ ਕਰਦਾ ਆ ਕਤਲ ਦਾ ਕਾਰਨ ਇਹ ਸੀਗਾ ਜੀ ਜਿਹੜਾ ਇਹ ਜਿਹੜਾ ਸੋਨੂ ਸੀਗਾ ਜੀ ਇੱਕ ਗਰਲਫ੍ਰੈਂਡ ਸੀਗੀ ਤੇ ਇਹਨੂੰ ਸ਼ੱਕ ਹੋ ਗਿਆ ਵੀ ਜਿਹੜਾ ਦਲਾਵਰ ਮੁੰਡਾ ਸੀਗਾ ਉਹਦੇ ਨਾਲ ਵੀ ਉਹਦੀ ਫਰੈਂਡਸ਼ਿਪ ਹੈਗੀ ਆ ਸੋ ਇਸੇ ਰੰਜਿਸ਼ ਦੇ ਤਹਿਤ ਵੀ ਕਿਤੇ ਮੇਰੀ ਜਿਹੜੀ ਗਰਲਫ੍ਰੈਂਡ ਹੈ ਉਹਦੀ ਇਹਦੇ ਨਾਲ ਵੀ ਗੱਲਬਾਤ ਹੈਗੀ ਉਸੇ ਚੱਕਰ ਦੇ ਵਿੱਚ ਇਹਨੇ ਉਹ ਦਿਲ 'ਚ ਖੁੰਦ ਕੇ ਰੱਖੀ ਤੇ ਉਹਨੂੰ ਕੱਲ ਕਤਲ ਕਰ ਦਿੱਤਾ ਨਹੀਂ ਫਿਲਹਾਲ ਨਸ਼ੇ ਵਾਲੀ ਕੋਈ ਅਜਿਹੀ ਗੱਲ ਸਮਝੇ ਅਜੇ ਤੱਕ ਸਮਝ ਨਹੀਂ ਆਈ ਜੇ ਕੋਈ ਦੁਰਾਣੇਪਤੀ ਸਾਹਮਣੇ ਆਈ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ ਵਾਰਦਾਤ 'ਚ ਇਹਨਾਂ ਨੇ ਇੱਕ ਤਿੱਖੀ ਤੇਜ਼ ਤਾਰ ਜਿਹੜਾ ਚਾਕੂ ਸੀਗਾ ਉਹ ਬਰਾਮਦ ਹੋਇਆ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਇਹਨਾਂ ਤੋਂ ਇੱਕ ਸਕੂਟਰੀ ਵੀ ਬਰਾਮਦ ਹੋਈ ਹੈ ਜਿਹੜੀ ਇਹਨਾਂ ਨੇ ਪੰਚਕੁਲੇ ਤੋਂ ਚੋਰੀ ਕੀਤੀ ਸੀ ਉਹ ਸਹੀ ਸਕੂਟਰੀ ਤੇ ਇਹਨਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਹਾਂਜੀ ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਦੇ ਫਿਲਹਾਲ ਤਾਂ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਜਿਵੇਂ ਪੰਜਾਬ ਦੇ ਵਿੱਚ ਤਾਂ ਕੋਈ ਐਫ ਆਈ ਆਰ ਦਰਜ ਨਹੀਂ ਜਿਵੇਂ ਇੱਕ ਦਿੱਲੀ ਦਾ ਰਹਿਣ ਵਾਲਾ ਇੱਕ ਪੰਚਗੁਰੇ ਦਾ ਸੀ ਦੋਨਾਂ ਜਗ੍ਹਾ ਤੇ ਜਿਹੜੀ ਪੁਲਿਸ ਤੋਂ ਸੰਗੜ ਉਹਨਾਂ ਨਾਲ ਕੰਟੈਕਟ ਕਰ ਰਹੇ ਆ ਜੇ ਸਾਨੂੰ ਕੋਈ ਹਿਸਟਰੀ ਸਾਹਮਣੇ ਆਈ ਤਾਂ ਤੁਹਾਨੂੰ ਦੱਸ ਦਵਾਂਗੇ ਇਹ ਜਿਹੜਾ ਜਿਹੜਾ ਤਾਂ ਸੋਨੂ ਸੀਗਾ ਇਹ ਤਾਂ ਇੱਥੇ ਪੁਭਾਤ ਜੀ ਕਿਤੇ ਇੱਥੇ ਕੋਈ ਪਹਿਲਾਂ ਇਹਦੇ ਕੋਈ ਜਾਣਕਾਰ ਸੀਗੇ ਉਹਨਾਂ ਦੇ ਘਰ ਸੁਣਦਾ ਰਿਹਾ ਜਿੰਨਾ ਵੀ ਟਾਈਮ ਲੁਕਿਆ ਇਹ 15-20 ਘੰਟੇ ਤੇ ਜਿਹੜਾ ਦੂਸਰਾ ਸੀਗਾ ਆਪਣਾ ਵਰੁਣ ਇੱਕ ਵਾਰ ਇਥੋਂ ਚਲਾ ਗਿਆ ਸੀ ਬਟ ਫਿਰ ਇੱਥੇ ਆ ਗਿਆ ਦੋਨੋਂ ਨੂੰ ਅਸੀਂ ਇੱਥੇ ਪਟਾਣੇ ਦੇਰ ਕੋਲ ਗ੍ਰਿਫਤਾਰ ਕੀਤਾ ਹੈ ਉਹ ਸ਼ੋਮ ਦੇ ਹਾਲਾਤ ਠੀਕ ਨੇ ਜੀ ਆਊਟ ਆਫ ਡੇਂਜਰ ਆ ਉਹ ਬਟ ਇੰਜਰੀ ਤਾਂ ਉਹਦੇ ਵੀ ਆ ਗਈ ਹੈ